ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਭੋਲੇ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ 4 ਸੂਈਆਂ ਤੇ ਇੱਕ ਗੱਭਣ ਹੈ। ਸੂਈਆਂ ਦੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਜ਼ਰੂਰ ਆਪਣੀ ਇੱਥੋਂ ਕਰਕੇ ਖੜਿਆ ਕਰੋ ਤੇ ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹਰਪ੍ਰੀਤ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ।
ਵਿਕ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ ਵੀਰ ਜੀ, ਹਾਂਜੀ, ਪੰਜ ਵੱਛੀਆਂ ਆਈਆਂ ਤੇ ਮੈਂ ਕਿਹਾ ਪਾ ਦਈਏ ਫਿਰ।
ਅੱਛਾ, ਠੀਕ ਹੈ।
ਹਾਂਜੀ, ਰੇਟ ਅੱਗੇ ਵਾਲੀ ਜੀ।
ਤੇ ਰੇਟ ਅੱਗੇ ਵਾਂਗੂ ਹੀ? ਚਲੋ ਫਿਰ ਨਾਮ ਦੱਸ ਦਿਓ ਫਿਰ।
ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਲੋਪੋਕੇ ਚੋਗਾਵਾਂ, ਇੱਕ ਬੰਨੇ ਚੋਗਾਵਾਂ ਤੇ ਇੱਕ ਬੰਨੇ ਲੋਪੋਕੇ, ਉਹਦੀ ਬੈਕ ਸਾਈਡ, ਥਾਣੇ ਦੀ ਬੈਕ ਸਾਈਡ ਪਿੰਡ ਠੱਠਾ ਜੀ।
ਫੋਨ ਤੇ ਠੀਕ ਹੈ,
ਮੋਬਾਈਲ ਨੰਬਰ ਹੈਗਾ 9855484286, 9855084290।
ਠੀਕ ਹੈ ਜੀ।
ਹਾਂਜੀ
ਤੇ ਸ਼ੁਰੂਆਤ ਫਿਰ ਆਪਾਂ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਹਾਂਜੀ।
ਕਿੰਨਾ ਚਿਰ ਹੋ ਗਿਆ ਜੀ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ 8-10 ਦਿਨ ਹੋ ਗਏ ਜੀ।
ਅੱਛਾ,
ਹਾਂਜੀ, ਮਗਰ ਵੱਛੀ ਆ, ਦੂਜਾ ਸੂਆ ਵੱਛੀ ਸੂਈ ਆ ਜੀ।
ਤੇ ਦੁੱਧ
ਦੁੱਧ ਇਸ ਮੌਕੇ ਤੇ ਥੱਲੇ 14 ਕਿਲੋ ਜੀ।
ਤਿਆਰ ਜਿਹੜਾ ਇਹ ਕਿੰਨਾ ਕਰੀ ਜਾਊਗੀ?
ਹਾਂਜੀ, 14 ਲੀਟਰ ਤਿਆਰ ਹੈ। ਹਾਂਜੀ, 17 ਕੁ ਲੀਟਰ ਭਰੇਗੀ ਵੱਛੀ ਜੀ।
ਕਿੰਨਾ ਕਰੀ ਜਾਊਗੀ? ਤੋਰੋ ਹਾਂ ਫਿਰ ਇੱਕ ਵਾਰੀ ਨਾ। ਤੇ ਬਾਕੀ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ, ਚੰਗੇ ਗੈਪ ਤੇ ਆ ਤੇ ਚੰਗੇ ਸਾਈਜ਼ ਦਾ ਥਣ।
ਐ ਚੋਣ ਜਵਾਬ ਪੋਲੀ ਆ, ਥਣ ਬੜਾ ਪਿਆਰਾ ਲੱਗਾ ਹਰਪ੍ਰੀਤ ਜੀ ਨੂੰ,
ਦੂਸਰੇ ਪਾਸੇ ਤੋਂ ਥਣ ਇਹਦੇ ਦੇਖ ਸਕਦੇ ਜੇ ਇੱਕ ਵਾਰੀ।
ਮਗਰ ਵੱਛੀ ਜੇ।
ਤੇ ਮਗਰ ਇਹਦੇ ਵੱਛੀ ਆ ਵਾਲੀ। ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਇਹਦਾ ਹਰਪ੍ਰੀਤ ਜੀ 54,000 ਚ ਮਾਨਤਾਨ ਕਰ ਦਾਂਗੇ ਜੀ।
ਅੱਛਾ, 54,000 ਚੋਂ ਕਰਨਾ ਮਾਨਤਾਨ।
ਹਾਂਜੀ ਹਾਂਜੀ, ਸੋਹਣੀ ਸਾਫ ਸੁਥਰੀ ਵੱਛੀ ਹੈ ਜੀ, ਬੜੀ ਵਧੀਆ ਚੋਣ ਚਵਾ, ਬਹੁਤ ਵਧੀਆ ਪੋਲਾ, ਨਵੀਂ ਤੇ ਵਹਿੜ ਆ, ਦੂਸਰਾ ਸੂਆ ਸੂਈ ਹੋਈ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਤੇ ਹੁਣ ਆ ਜਿਹੜੀ ਜੀ?
ਇਹ ਦੂਜਾ ਸੂਆ ਵੱਛੀ ਸੂਈ ਜੇ, ਇਹਨੂੰ 8-10 ਦਿਨ ਹੋ ਚੱਲੇ ਹੋਣੇ ਸੂਈ ਨੂੰ, ਮਗਰ ਵੱਛਾ ਜੇ।
ਠੀਕ ਆ।
ਇਹ ਮੌਕਾ ਜਿਹੜਾ ਇਹਦੇ ਕੋਲ 10 ਲੀਟਰ ਦੁੱਧ ਤਿਆਰ ਆ।
ਇਹਦੇ ਅੱਛਾ 10 ਲੀਟਰ ਹੈਗਾ।
ਹਾਂਜੀ,
ਕਿੰਨਾ ਕਰੀ ਜਾਊਗੀ ਇਹ?
ਇਹ 15-14 ਕਿਲੋ ਕਰੇਗੀ ਜੀ।
ਠੀਕ ਹੈ ਜੀ।
ਹਾਂ, ਬੋਦੀ ਵਾਲੀ ਵੱਛੀ ਆ, ਉਹ ਜਿਹੇ ਸਾਹਮਣੇ ਘਰੋਂ ਆਈ ਵਿਚਾਰੀ।
ਤੋਰ ਦੋ ਫਿਰ। ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਇਹ ਚਾਰੇ ਵੱਛੀਆਂ ਤਕਰੀਬਨ ਕੱਲ੍ਹ ਹੀ ਆਈਆਂ ਜੀ, ਆਹ ਪਰਸੋਂ ਆਈ ਆ ਤੇ ਆਹ ਬਾਕੀ ਕੱਲ੍ਹ ਹੀ ਆਈਆਂ ਸਾਰੀਆਂ।
ਠੀਕ ਆ। ਅੱਛਾ, ਕੱਲ੍ਹ ਹੀ ਆਈ।
ਲੈ ਜਾਓ। ਤੇ ਉਸ ਤਰ੍ਹਾਂ ਵੀ ਜੀ ਥਣ ਥਣ ਓਕੇ ਜੀ ਸਾਰੇ?
ਸਾਰੇ ਵਧੀਆ ਵਧੀਆ ਜੀ, ਸਾਫ ਸੁਥਰੇ,
ਠੀਕ ਹੈ,
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਥਣ ਦੀ ਬਾਹਰ ਘਾਟ ਹੋਵੇ, ਇਹਦੀ ਫੁੱਲ
ਕੋਈ ਕੁਛ ਨਹੀਂ।
ਠੀਕ ਹੈ।
ਗਰੰਟੀ ਹੋਊਗੀ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਉਹਦਾ ਹਰਪ੍ਰੀਤ ਜੀ 37,000 ਚ ਮਾਨਤਾਨ ਕਰਦਾ।
ਅੱਛਾ, 37 ਚ ਮਾਨਤਾਨ ਕਰ ਦਾਂਗੇ।
ਹਾਂਜੀ।
ਠੀਕ ਹੈ। ਤੇ ਇੱਕ ਪਾਸੇ ਆ ਭਲ ਜੇ ਇਹਦੇ ਥੋੜੀ ਬਹੁਤੀ।
ਉਹ ਮਾੜੀ ਜਿਹੀ ਭਾਲਿਆ ਜਾਂਦੇ।
ਠੀਕ ਹੈ, 19 21 ਵੀ ਹੈ।
ਹਾਂ, ਬਾਕੀ ਕੋਈ ਵਾਧ ਘਾਟ ਕੋਈ ਨਹੀਂ ਥਣ ਦੇ ਵਿੱਚ ਖੇਤ ਦੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਜਿਹੜੀ ਜੀ ਆਪਣੇ ਕੋਲ?
ਇਹ ਪਹਿਲਾ ਸੂਆ ਵੱਛੀ ਸੂਈ ਹੈ ਜੀ।
ਅੱਛਾ, ਪਹਿਲਾ ਸੂਆ ਸੂਈ ਆ।
ਹਾਂ, ਸੂਈ ਨੂੰ ਅੱਜ 4 ਦਿਨ ਹੋ ਗਏ ਇਹਨੂੰ।
ਅੱਛਾ,
ਬੌਲਾ ਚੱਲਣ ਦਾ ਇਸ ਮੌਕੇ ਤੇ ਥੱਲੇ 12 ਲੀਟਰ।
ਠੀਕ ਹੈ।
ਹਾਂਜੀ।
12 ਲੀਟਰ ਹੁਣ ਤਿਆਰ ਹੈ।
ਹਾਂ, ਤਿਆਰ ਆ।
ਇਹ ਕਿੰਨਾ ਕਰੀ ਜਾਊਗੀ?
ਇਹ ਵੱਛੀ ਦੁੱਧ ਭਰੇਗੀ 16 ਕਿਲੋ।
ਠੀਕ ਹੈ।
ਹਾਂ,
ਤਾਜ਼ਾ ਹੀ ਬੱਚਾ ਨਾੜੂ ਜਿਹੜਾ ਨਾਲ ਤਾਜ਼ਾ ਹੀ ਆ ਨਾਲ। ਠੀਕ, ਤੋਰ ਦੇ ਕਰੀ ਨਾ ਤੇਰੇ ਥਣ ਵੀ ਦਿਖਾ ਦਈਏ ਕਰੀ। ਆਹ ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ ਪ੍ਰੋਪਰ ਹੱਥ 'ਚ ਆਉਣ ਵਾਲਾ ਥਣ ਆ। ਤੇ ਬਾਕੀ ਹੈਗੀ ਵੀ ਕ੍ਰੋਸ ਪੰਚ ਆ।
ਤੇ ਬਾਕੀ ਕੋਈ ਵੰਗਾ ਨਹੀਂ ਲੈਂਦੀ, ਰੱਸੀ ਤੋਂ ਬਗੈਰ ਆ।
ਅੱਛਾ, ਰੱਸੀ ਤੋਂ ਬਿਨਾਂ ਹੀ ਆ।
ਪੂਰਾ ਵੇਖੋ ਵੱਛੀ ਦਾ।
ਆ ਜਾ, ਲੈ ਆਓ ਜੀ।
ਵੱਛੀ ਹੋ ਸਕੇ ਚੰਗੇ ਥਾਂ ਸੇਵਾ ਤੇ ਚੱਲ ਜਾਏ ਤੇ ਹੋ ਸਕੇ 18 ਕਿਲੋ ਦੁੱਧ ਭਰ ਜਾਵੇ ਵੱਛੀ।
ਠੀਕ ਹੈ।
ਹਾਂ।
ਤੇ ਇਹਦਾ ਫਿਰ ਮੁੱਲ?
ਇਹਦਾ ਹਰਪ੍ਰੀਤ ਜੀ ਨਾ ਕਿਲੋ ਦਾ 48,000 ਚ ਮਾਨਤਾਨ ਕਰਾਂਗੇ।
ਅੱਛਾ, 48,000 ਚ ਇਹਦਾ ਕਰਨਾ ਮਾਨਤਾਨ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅਗਲੀ ਗਾਂ ਗੱਭਣ ਜੀ?
ਅਗਲੀ ਹੈਗੀ ਆ ਸਾਹੀਵਾਲ ਕ੍ਰੋਸ ਗੱਭਣ ਜੇ।
ਠੀਕ ਹੈ,
ਪਰ ਹੈ ਠੰਡੀ ਸੀ।
ਠੀਕ ਹੈ। ਠੰਡੀ ਸੀਲ
ਇਸ ਤਰ੍ਹਾਂ ਭਾਵੇਂ ਬਹਿ ਜਾਓ।
ਨਾ। ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ, ਮੱਝਾਂ ਵਰਗਾ ਥਣ ਹੈ ਜਿਹੜਾ ਇਹਦੇ।
ਹਾਂਜੀ ਹਾਂਜੀ।
ਤੋਰੋ ਫਿਰ ਇਹਨਾਂ ਨੂੰ। ਤੇ ਇਹ ਉਤਰਾ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ 14 ਕੁ ਲੀਟਰ ਪਿਛਲੇ ਸੂਏ ਭਰਦੀ ਰਹੀ ਜੇ।
ਅੱਛਾ,
ਹਾਂਜੀ, ਜਿੰਨਾ ਘਰੋਂ ਲਈ ਉਹ ਆਂਦੇ ਵੀ 14 ਲੀਟਰ ਚੋਂਦੇ ਰਹੇ ਆ।
ਠੀਕ ਹੈ।
ਅਰੇ ਢਿੱਡ ਢੁੱਡ ਬੜੀ ਆ ਵੱਛੀ ਤੇ, ਦੂਜਾ ਸੂਆ ਜੇ।
ਬਾਕੀ ਸਾਹੀਵਾਲ ਕ੍ਰੋਸ 'ਚ ਅਜੇ ਭਰੂ ਵੀ ਚੰਗੀ ਥੱਲੇ।
ਅਜੇ ਤਾਂ ਬਹੁਤ ਢਿੱਲਾ ਢਿੱਲਾ, ਅਜੇ ਤਾਂ ਵੀ ਕੋਈ ਗੱਲ ਨਹੀਂ, ਅੱਜ ਕੋਈ ਵੱਛੀ ਲੈ ਜਾਏਗੀ 4-5 ਦਿਨ।
ਠੀਕ ਆ, ਤਿਆਰ ਹੋਣੀ ਹੈ ਜੇ ਪੂਰੀ।
ਹਾਂਜੀ ਹਾਂਜੀ ਹਾਂਜੀ।
ਆਹ ਵੇਖੋ, ਠੰਡੀ ਸੀਲ ਬੜੀ,
ਤੇ ਇਹਦਾ ਫਿਰ ਮੁੱਲ?
ਇਹਦਾ ਹਰਪ੍ਰੀਤ ਜੀ 37,000 ਚ ਮਾਨਤਾਨ ਕਰ ਦਾਂਗੇ।
ਅੱਛਾ, 37 ਚੋਂ ਕਰੋਗੇ ਮਾਨਤਾਨ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਅਗਲੀ ਵੀ ਆ ਸੂਈ ਸਵਾਈ ਆ, ਇਹ ਵੀ ਸੂਈ ਸਵਾਈ ਆ।
ਇਹ ਵੀ ਸੂਈ ਹੈ ਜੀ।
ਤੇ ਇਹਦੇ ਵੀ ਥਣ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ, ਹਵਾਨੇ ਤੇ ਨਾੜਾਂ ਵੀ ਚੰਗੀਆਂ ਤੇ ਇੱਕੋ ਜਿਹੇ ਸਾਈਜ਼ ਦੇ ਇੱਕੋ ਜਿਹੇ ਗੈਪ ਤੇ ਥਣ ਜੀ।
ਉਹ ਬੱਚਾ ਦੇ ਨਾਲ ਹੀ ਨਾੜੂ ਆ ਨਾਲ ਇਹਨੂੰ, ਸਾਰੇ 6-7 ਦਿਨ ਹੋਏ ਸੂਈ ਨੂੰ।
ਠੀਕ ਆ।
ਹਾਂਜੀ, ਬੱਚਾ ਦੇ ਮਗਰ ਆ ਸੂਆ ਦਾ ਤੀਸਰਾ ਜੀ।
ਤੇ ਸੂਆ ਕਿੰਨਾ ਇਹਦਾ? ਅੱਛਾ,
ਹਰਪ੍ਰੀਤ ਜੀ, ਇਸ ਮੌਕੇ ਤੇ ਥੱਲੇ 14 ਲੀਟਰ ਦੁੱਧ ਜਿਹੜਾ ਰੈਡੀ ਆ।
ਤਿਆਰ ਹੈ। ਅੱਛਾ, ਤੇ ਇਹ ਕਿੰਨਾ ਕਰੀ ਜਾਊਗੀ?
ਹਾਂਜੀ, ਇਹ ਭਰੇਗੀ 18 ਕੁ ਲੀਟਰ ਜੀ।
ਤੋਰ ਦੋ ਫਿਰ ਇਹਨੂੰ ਵੀ। ਬਾਕੀ ਫਿਕਸ ਜੇ ਬਹਾਨੇ ਦੀ ਆ। ਆ ਜਾ, ਲੈ ਆਓ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਹਰਪ੍ਰੀਤ ਜੀ 44,000 ਚ ਮਾਨਤਾਨ ਕਰਦਾ।
ਅੱਛਾ, 44,000 ਚੋਂ।
ਹਾਂ, 14 ਲੀਟਰ ਐ ਮੌਕਾ ਕੋਈ ਵੀਰ ਆ ਜੇ ਆਪਣਾ ਲੀਟਰ ਮਾਰ ਕੇ ਖੜ ਸਕਦਾ, ਦੁੱਧ ਰੈਡੀ ਹੈ ਜੀ।
ਅੱਛਾ, ਠੀਕ ਹੈ ਜੀ।
ਹਾਂਜੀ, ਅਜੇ 4-5 ਦਿਨ ਹੋਏ ਆ ਸੂਈ ਨੂੰ।
ਤੇ ਬਾਕੀ ਇਹ ਆ ਵੀ ਸੂਈਆਂ ਤੁਹਾਡੇ ਘਰੋਂ ਕੋਈ ਦੋ ਟਾਈਮ ਚੋ ਕੇ ਲੈ ਜੇ ਤੇ।
ਸਾਰੀਆਂ ਸੁਸਰੀਆਂ ਵੱਛੀਆਂ, ਚੋ ਕੇ ਲੈ ਜਾਏਗਾ ਤਾਂ ਸਾਨੂੰ ਕੋਈ ਟੈਨਸ਼ਨ ਨਹੀਂ।
ਹਾਂਜੀ ਹਾਂਜੀ ਹਾਂਜੀ
ਹਾਂ, ਤੇ ਜੇ ਵੀਰ ਉਤਰਾ ਵੀ ਕੋਈ ਲੈ ਜਾਏਗਾ ਤੇ ਆਪਾਂ
ਹਾਂਜੀ,
ਫੁੱਲ ਗਰੰਟੀ ਹੋਊ।
ਫੁੱਲ ਗਰੰਟੀ ਹੋਊਗੀ ਆਪਣੀ। ਜਿੰਨੇ ਜਿੰਨੇ ਲੀਟਰ ਦੁੱਧ ਦੱਸਿਆ ਹੁਣ ਉਹਨਾਂ ਹੀ ਹੋਊਗਾ ਇਹਨਾਂ ਦੇ ਥੱਲੇ ਜੀ।
ਚਲੋ ਬਾਕੀ ਠੀਕ ਹੈ ਜੀ।
ਤੇ ਸਾਰੀਆਂ ਵਹਿੜਾਂ ਨਵੀਆਂ ਵਹਿੜਾਂ ਜੀ।
ਬਾਕੀ ਸਾਹ ਵਾਲੀਆਂ ਚੀਜ਼ਾਂ ਵਾ, ਆਪਣਾ ਇੱਥੇ ਹੀ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ ਜੀ।
ਹਾਂ ਹਾਂਜੀ।
ਕੋਈ ਫੋਨ ਲਾਵੇ, ਅਸੀਂ ਦੇ ਦਾਂ।